ਸੰਦੀਪ ਨਾਲ ਗੱਲ? ਉਹਨਾਂ ਦਾ ਤੇ ਫੋਨ ਬੰਦ ਵਾ, ਤੇ ਕਿੱਦਾਂ ਗੱਲ ਕਰੋਗੇ?
ਉਹ ਫੋਨ ਹੀ ਬੰਦ ਵਾ, WhatsApp ਤੇ ਤੇ ਗੱਲ ਕਰ ਹੀ ਸਕਦੇ ਆ ਨਾ। WhatsApp ਤੇ ਨਾ ਆਨਲਾਈਨ ਸ਼ੋਅ ਹੋਣ ਡਿਆ ਵਾ। ਤੂੰ ਵੇਖੀ ਆ ਕਿੱਦਾਂ ਆਉਂਦੀ ਆ। ਮੈਂ ਉਹਨੂੰ ਲਾਲਚ ਹੀ ਇਹੋ ਪਾਉਣਾ ਵਾ ਕਿ ਮੈਂ ਤੇਰਾ ਨਾਮ ਵਿੱਚੋਂ ਕਢਵਾ ਦੂੰਗਾ ਜੋਬਨ ਨਾਲ ਗੱਲ ਕਰਕੇ, ਤੇ ਵੇਖੀ ਆ ਤੇ ਨਾ ਹਾਂ ਕਰੂਗੀ ਤੇ।
ਇਹਨਾਂ ਦਾ ਮੈਸੇਜ, ਇਹਨਾਂ ਨੇ ਕੀ ਕਹਿਣਾ ਹੁਣ?
ਹੈਲੋ ਸੰਦੀਪ, ਕੀ ਹਾਲ ਚਾਲ ਆ? ਹੋਰ ਸੁਣਾ, ਠੀਕ ਠਾਕ? ਬਹੂ, ਮੈਂ ਤੇਰਾ ਫੋਨ ਟਰਾਈ ਕਰਨ ਡਿਆ ਸੀ, ਫੋਨ ਨਹੀਂ ਲੱਗਣ ਡਿਆ। ਤੇ ਕਿੱਥੇ ਹੋ ਤੁਸੀਂ? ਮੈਂ ਤੇਰੇ ਨਾਲ ਗੱਲ ਕਰਨੀ ਸੀ, ਮੰਮੀ ਨਹੀਂ ਆ ਠੀਕ, ਮੈਂ ਤੈਨੂੰ ਲੈਣ ਆਉਣਾ ਸੀ। ਮੇਰੇ ਨਾਲ ਫੋਨ ਤੇ ਗੱਲ ਕਰ।
ਸੰਦੀਪ, ਵੇਖ ਲਾ ਸੰਦੀਪ, ਜੇ ਕੋਈ ਗੱਲ ਹੈਗੀ ਆ ਨਾ, ਮੈਨੂੰ ਦੱਸ ਦੇ।
ਮੈਂ ਸੋਚਣ ਡਈ ਸੀ ਕਿ ਇਹਨਾਂ ਨੂੰ ਫੋਨ ਕਰਕੇ ਨਾ ਇਹਨਾਂ ਦੇ ਤਰਲੇ ਤੁਰਲੇ ਮਾਰ ਲੈਣੀ ਆ, ਕੀ ਪਤਾ ਮੰਨ ਹੀ ਜਾਣ।
ਸੰਦੀਪ, ਤੇਰਾ ਦਿਮਾਗ ਖਰਾਬ ਤਾਂ ਨਹੀਂ ਹੋ ਗਿਆ? ਤੂੰ ਉੱਥੇ ਗਈ ਹਾਂ, ਉੱਥੇ ਤੈਨੂੰ ਧੱਕੇ ਮਾਰ ਕੇ ਕੱਢਿਆ ਦੋਵਾਂ ਮਾਂ ਪੁੱਤਾਂ ਨੇ। ਉਹ ਮੇਰੀ ਗੱਲ ਸੁਣ, ਹੁਣ ਕਿਤੇ ਉਹਦੀਆਂ ਗੱਲਾਂ ਗੁੱਲਾਂ 'ਚ ਨਾ ਆ ਜਾਈਂ।